ਅੱਜ ਮੈਂ ਬਣਾਇਆ ਆਪਦਾ ਗੈਟ ਰੈਡੀ ਵਿਦ ਮੀ। ਵੈਸੇ ਚਲੋ ਇਹ ਉਹ ਤਾਂ ਹੈ ਨਹੀਂ ਸੀਗਾ, ਇਹ ਮੇਰੀ ਆਮ ਦੀ ਡੇਲੀ ਰੂਟੀਨ ਸੀਗੀ। ਮੇਰੇ ਸਾਹ ਨੂੰ ਅਵੋਇਡ ਕਰਿਓ ਕਿਉਂਕਿ ਮੈਂ ਬਾਹਰ ਜਵਾਕਾਂ ਨੂੰ ਚੁੱਪ ਕਰਾ ਕੇ ਆਈ ਸੀਗੀ, ਹੈ ਨਾ, ਉਹ ਬਹੁਤ ਜ਼ਿਆਦਾ ਰੌਲਾ ਪਾ ਰਹੇ ਸੀਗੇ ਅਤੇ ਮੈਂ ਜਦੋਂ ਵੋਇਸ ਓਵਰ ਕਰਦੀ ਪਈ ਸੀਗੀ, ਉਸ ਤੋਂ ਬਾਅਦ ਮੈਂ ਆਪਦੇ ਮੂੰਹ 'ਤੇ ਭਰ ਭਰ ਕੇ ਜਿਹੜਾ ਸਨਸਕਰੀਨ ਲੋਸ਼ਨ ਸੀਗਾ, ਹੈ ਨਾ, ਉਹ ਲਾਇਆ ਅਤੇ ਕਿਉਂਕਿ ਮੇਰਾ ਸਾਹ ਬਹੁਤ ਚੜ੍ਹਿਆ ਪਿਆ, ਬੋਲਿਆ ਨਹੀਂ ਜਾ ਰਿਹਾ, ਉਹ ਲਾਇਆ ਸੀਗਾ। ਵੈਸੇ ਮੇਰਾ ਇਹ ਮੋਸਟਲੀ ਫੇਵਰੇਟ ਆ ਨਾ, ਮੈਨੂੰ ਕੋਈ ਹੋਰ ਚੀਜ਼ ਮਿਲੇ ਨਾ ਮਿਲੇ, ਬਸ ਮੈਨੂੰ ਲੋਸ਼ਨ ਹਰੇਕ ਹਾਲਤ 'ਚ ਚਾਹੀਦਾ ਹੁੰਦਾ। ਫਿਰ ਮੈਂ ਲਾਈ ਸੀਗੀ ਆਪਦੇ ਲਿਪ ਗਾਰਡ ਹਲਕੀ ਹਲਕੀ, ਇਹਦੇ ਨਾਲ ਬੁੱਲ੍ਹ ਬਹੁਤ ਹੀ ਜ਼ਿਆਦਾ ਪਿੰਕ ਜਿਹੇ ਹੋ ਜਾਂਦੇ ਆ ਨਾ, ਸੋਹਣੇ ਹੋ ਜਾਂਦੇ ਆ। ਉਸ ਤੋਂ ਬਾਅਦ ਉੱਤੋਂ ਦੀ ਮੈਂ ਲਾਈ ਸੀਗੀ ਨੋਰਮਲ ਜਿਹੀ ਹਲਕੀ ਹਲਕੀ ਉਂਗਲ ਦੇ ਨਾਲ ਹੀ ਸੁਰਖੀ। ਜਿਹੜਾ ਇਹਦਾ ਕਲਰ ਆ ਨਾ, ਉਹ ਮੇਰਾ ਮੋਸਟਲੀ ਫੇਵਰੇਟ ਆ, ਜਿਹੜਾ ਉਸ ਤੋਂ ਬਾਅਦ ਸੁਰਖੀ ਲਾਉਣ ਤੋਂ ਬਾਅਦ ਹੁੰਦਾ। ਅਤੇ ਨਾਲ ਦੀ ਨਾਲ ਅਰਮਾਨ ਵੀ ਵਿੱਚ ਦੀ ਆ ਰਿਹਾ ਸੀਗਾ, ਕਹਿੰਦਾ ਮੰਮਾ ਮੈਂ ਕਿੱਦਾਂ ਦਾ ਲੱਗਦਾ ਪਿਆ ਵਾਂ, ਕਹਿੰਦਾ ਮੈਂ ਤੁਹਾਥੋਂ ਜ਼ਿਆਦਾ ਸੋਹਣਾ ਲੱਗਦਾ ਪਿਆ ਵਾਂ, ਹੈ ਨਾ। ਅਤੇ ਉਹ ਮੈਂ ਲਗਾ ਲਈ ਸੀਗੀ। ਉਸ ਤੋਂ ਬਾਅਦ ਮੈਂ ਆਪਦੀ ਚੱਕ ਲਈ ਸੀਗੀ ਕੱਜਲ। ਕੱਜਲ ਵੈਸੇ ਮੈਂ ਅੱਖਾਂ ਦੇ ਨੀਚੇ ਨਹੀਂ ਆਮ ਪਾਉਂਦੀ ਹੈਗੀ ਕਿ ਅੱਖਾਂ ਦੇ ਉੱਤੇ ਨਹੀਂ ਆਪਾਂ ਜਿੱਥੇ ਆਈ ਲੈਸ਼ਿਸ ਹੁੰਦੀਆਂ ਉੱਥੇ ਲਾਉਂਦੀ ਹੁੰਦੀ ਹਾਂ। ਅਤੇ ਆਹ ਹੈਗਾ ਮੇਰਾ ਫਾਈਨਲ ਲੁੱਕ। ਤੁਸੀਂ ਇਹ ਵੈਸੇ ਨੋਰਮਲ ਰੂਟੀਨ ਆ।